ਅੱਜ ਅਸੀਂ ਜਿਸ ਰਾਮਲੀਲਾ ਦੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ, ਇਹ ਉੱਨੀ ਸੌ ਗਿਆਰਾਂ ਤੋਂ ਲਗਾਤਾਰ ਜਿਹੜੀ ਹੈਗੀ ਹੈ ਇਸ ਸਟੇਜ ਦੇ ਉੱਤੇ ਇਹ ਰਾਮਲੀਲਾ ਹੋ ਰਹੀ ਹੈ। ਇੱਕ ਸੌ ਚੌਦਾਂ ਸਾਲ ਹੋ ਗਏ ਇਸ ਸੰਸਥਾ ਵੱਲੋਂ ਇਸ ਰਾਮਲੀਲਾ ਨੂੰ ਕਰਵਾਉਂਦੇ ਹੋਏ। ਪਹਿਲਾਂ ਇਸ ਰਾਮਲੀਲਾ ਦਾ ਇਤਿਹਾਸ ਜਾਣਨਗੇ, ਸਾਡਾ ਨੁਮਾਇੰਦੇ ਮੌਜੂਦ ਨੇ ਇਸ ਸੰਸਥਾ ਦੇ, ਗੱਲਬਾਤ ਕਰਾਂ।
ਉਸ ਟਾਈਮ ਅੰਗਰੇਜ਼ਾਂ ਦਾ ਸਮਾਂ ਸੀਗਾ। ਜਿਹੜਾ ਨਾਚ ਘਰ ਹੈ ਇਹ ਅੰਗਰੇਜ਼ਾਂ ਵਾਸਤੇ ਸੀ, ਉਹਨਾਂ ਦੀ ਫੈਮਿਲੀ ਵਾਸਤੇ ਸੀ। ਸਾਡੇ ਜਿਹੜੇ ਹਿੰਦੁਸਤਾਨੀ ਸੀ ਉਹਨਾਂ ਵਾਸਤੇ ਕੋਈ ਵੀ ਮਨੋਰੰਜਨ ਵਾਸਤੇ ਕੋਈ ਸਾਧਨ ਨਹੀਂ ਸੀਗਾ। ਇਹ ਫਿਰ ਰਾਏ ਬਹਾਦਰ ਪੀਸੀ ਖੰਨਾ, ਕਿਉਂਕਿ ਹਿੰਦੂ ਮੈਂਡਡ ਸੀ, ਜਨਰਲ ਰੇਲਵੇ 'ਚ ਜਨਰਲ ਮੈਨੇਜਰ ਸੀ, ਲਾਹੌਰ 'ਚ ਉਹਨਾਂ ਦਾ ਹੈੱਡਕੁਆਟਰ ਹੁੰਦਾ ਸੀ। ਜਦੋਂ ਇੱਥੇ ਆਏ ਹੈ ਤੇ ਸਾਡੇ ਫਿਰ ਜਿਹੜੇ ਹੈ ਹਿੰਦੂ ਤਬਕਾ ਉਹਨਾਂ ਨੂੰ ਮਿਲਿਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਵੀ ਸਾਡੇ ਵਾਸਤੇ ਇੱਥੇ ਜਿਹੜਾ ਹੈ ਕੋਈ ਸਾਧਨ ਨਹੀਂ ਹੈ, ਕੋਈ ਇਹੋ ਜਿਹਾ ਨਹੀਂ ਹੈ। ਜਬ ਇਸ ਕਲੱਬ ਦਾ ਨਿਰਮਾਣ ਉਹਨਾਂ ਨੇ ਹੀ ਕਰ ਕਲਮ ਦੁਆਰਾ ਕੀਤਾ।
ਮੈਂ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੈਕਟਰੀ ਬਣਿਆ ਸੀਗਾ, ਹੁਣ ਮੌਜੂਦਾ ਕਲੱਬ ਸੈਕਟਰੀ ਵੀ ਹਾਂ। ਇਹਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਮੇਨਟੇਨੈਂਸ ਦੀ ਆਈ ਸੀਗੀ, ਉਦੋਂ ਬਾਅਦ ਕੋਈ ਗੌਰ ਨਹੀਂ ਕਰਦਾ ਸੀਗਾ। ਜਦੋਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੂੰ ਸ਼ੁਰੂ ਮੌਜੂ ਆਇਆ ਸੀ ਸੈਕਟਰੀ ਬਣ ਕੇ, ਉਦੋਂ ਬਾਅਦ ਇਹਦੀ ਮੇਨਟੇਨੈਂਸ 'ਤੇ ਹਰ ਸਾਲ ਅਸੀਂ ਇਹਦੀ ਪੇਂਟਿੰਗ ਕਰਾਉਂਦੇ ਹਾਂ। ਜਿਹੜੇ ਕ ਹੋਰ ਮਿਊਜੀਸ਼ੀਅਨ ਹੈ ਉਹਨਾਂ ਦੀ ਰਿਪੇਅਰ ਰਿਪੂਰ ਕਰਾ ਕੇ ਇਹਨੂੰ ਵਧੀਆ ਚਲਾਉਣਾ। ਜਿਹੜੀ ਇਹ ਸਟੇਜ ਹੈਗੀ ਹੈ, ਇੱਥੇ ਬੜੇ ਆਸ਼ਚਰਯ ਦਰਸ਼ਨ ਕੋਈ ਉਹ ਜਿਹੜੇ ਕਲਾਕਾਰ ਦਿਖਾਉਂਦੇ ਹੈ, ਉਹਨੂੰ ਦਿਖਾਉਣ ਲਈ ਆਪਣਾ ਪ੍ਰਦਰਸ਼ਨ ਕਰਦੇ ਹਾਂ ਅਸੀਂ। ਉਹ ਹੋਰ ਕਿਸੇ ਸਟੇਜ 'ਤੇ ਨਹੀਂ ਹੈਗਾ। ਜਿਹੜੀ ਸਟੇਜ ਸਾਡੀ ਪੱਕੀ ਬਣੀ ਹੋਈ ਹੈ, ਜੈਸੇ ਸੀਤਾ ਮਾਤਾ ਹੈ, ਵੇਦਵਤੀ ਦਾ ਸੀਨ ਆਉਂਦਾ ਰਾਵਣ ਵੇਦ ਦਾ, ਉਹ ਧਰਤੀ ਦੇ ਵਿੱਚ ਸਮਾਉਂਦੇ ਹੋਏ ਦਿਖਾਉਂਦੇ ਹਾਂ ਅਸੀਂ ਸਟੇਜ ਦੇ ਵਿੱਚ, ਜੋ ਕਿ ਮਕੈਨੀਕਲ ਇਸ ਪਾਰਟਸ ਲੱਗੇ ਹੋਏ ਨੇ, ਜਿਹਦੇ ਵਿੱਚ ਸਾਡੇ ਰੇਲਵੇ ਡਰਾਮੈਟਿਕ ਦੇ ਸਦੱਸਿਆ ਹੈ, ਮੈਂਬਰ ਉਹਨੂੰ ਚਲਾਉਂਦੇ ਨੇ ਪ੍ਰੋਪਰ, ਅਤੇ ਦਰਸ਼ਕ ਨੂੰ ਐਂ ਲੱਗਦਾ ਹੈ ਵੀ ਸੱਚਮੁੱਚ ਹੀ ਵੇਦਵਤੀ ਮਾਤਾ ਧਰਤੀ ਦੇ ਵਿੱਚ ਸਮਾਉਂਦੀ ਹੈ। ਔਰ ਦੂਜਾ ਕੰਪੋਨੈਂਟ ਉਹ ਲੱਗਿਆ ਹੋਇਆ, ਲਕਸ਼ਮਣ ਜੀ ਜਦੋਂ ਮੁਰਛਿਤ ਹੁੰਦੇ ਆ, ਉਹਨੂੰ ਅਸੀਂ ਹਵਾ 'ਚ ਉੱਠਦੇ ਨੇ, ਉਹ ਉਹ ਦਿਖਾਉਂਦੇ ਹਾਂ ਸੀਨ, ਅਤੇ ਪਬਲਿਕ ਨੂੰ ਉਹ ਵੀ ਬੜੀ ਦੇਖ ਆਸ਼ਚਰਯ ਲੱਗਦਾ ਅਤੇ ਬਹੁਤ ਵਧੀਆ ਸੀਨ ਹੈ। ਉਹ ਲੋਕ ਉਸ ਨੂੰ ਦੇਖਣ, ਸੀਨ ਨੂੰ ਦੇਖਣ ਲਈ ਸਪੈਸ਼ਲ ਆਉਂਦੇ ਨੇ। ਅਤੇ ਜਿਸ ਦਿਨ ਇਹ ਸੀਨ ਹੁੰਦੇ ਹੈ, ਪਬਲਿਕ ਜਾਂ ਦਰਸ਼ਕਾਂ ਮੈਨੂੰ ਦਿਨੇ ਕੋਲ ਵੀ ਆਉਂਦੀ ਹੈ, ਸਰ ਜੀ ਉਹ ਕਦੋਂ ਸੀਨ ਆਊਗਾ ਤੁਹਾਡੇ ਕੰਪੋਨੈਂਟ, ਉਹ ਸੀਨ ਦੇਖਣਾ ਹੈ। ਅਤੇ ਲੋਕ ਫੋਨ 'ਤੇ ਵੀ ਪੁੱਛਦੇ ਆ ਵੀ ਅੱਜ ਇਹ ਸੀਨ ਆਊਗਾ। ਜਦੋਂ ਇਹ ਸੀਨ ਆਇਆ ਸੀਗਾ ਵੇਦਵਤੀ ਮਾਤਾ, ਬੜਾ ਰਸ਼ ਸੀਗਾ ਇੱਥੇ ਅਤੇ ਬਹੁਤ ਵਧੀਆ ਸੀਨ ਗਿਆ ਤਾ। ਜਿਹੜੀ ਇਹ ਮਸ਼ੀਨਰੀ ਲੱਗੀ ਹੋਈ ਹੈ ਬਹੁਤ ਪੁਰਾਣੀਆਂ ਹੋ ਚੁੱਕੀਆਂ, ਇਹਨਾਂ ਦੀ ਗਰਾਰੀਆਂ ਘਿਸ ਚੱਕੀਆਂ ਜੀ ਤਾਰਾਂ। ਅਸੀਂ ਇਸ ਨੂੰ ਚਾਲੂ ਕਰਨ ਲਈ, ਸੀਨ ਨੂੰ ਮਰਿਆਦਾ ਰੱਖਣ ਲਈ ਇਹਨੂੰ ਹਰ ਸਾਲ ਥੋੜ੍ਹਾ ਮੋਟਾ ਰਿਪੇਅਰ ਕਰਨਾ ਹੈ। ਇਸ ਸਾਲ ਵੀ ਰਿਪੇਅਰ ਕੀਤੀ, ਉਸੇ ਬਾਅਦ ਤੋਂ ਇਹ ਸੀਨ ਹਾਲੇ ਅਸੀਂ ਪ੍ਰੋਪਰ ਦਿਖਾਉਂਦੇ ਹਾਂ ਅਤੇ ਮਸ਼ੀਨ ਨੂੰ ਮੇਨਟੇਨ ਕੀਤਾ ਹੋਇਆ ਸਰ ਜੀ। ਮੈਂ ਇਹੀ ਦੇਖਿਆ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਆਇਆ ਸੀਗਾ, ਜਦੋਂ ਕਲੱਬ ਖੋਲ੍ਹੀ ਸੀ ਉਸ ਤੋਂ ਮੈਂ ਲੱਗਦੇ ਸੀ ਵੀ ਲੋਕ ਬਹੁਤ ਪੁਰਾਣਾ ਇਤਿਹਾਸ ਹੈ ਇਸ ਕਲੱਬ ਨੂੰ। ਜ਼ਿਆਦਾਤਰ ਤਾਂ ਜਿਹੜੇ 'ਚ ਸੀਨ ਦਿਖਾਉਂਦੇ ਆ, ਸੀਨ ਨੂੰ ਦੇਖਣ ਆਉਂਦੇ ਆ। ਇਹਦੇ ਪ੍ਰੋਪਰਲੀ ਸੀਨ ਸੀਗੇ ਕਈ ਇਹੋ ਜਿਹੇ ਜੋ ਕਿ ਅੱਜ ਮੌਜੂਦ ਨਹੀਂ ਹੈ। ਜਿਹੜੇ ਮੌਜੂਦ ਹੈਗੇ ਆ, ਉਹ ਜੋ ਮੇਨ ਸੀਨ ਸੀਗੇ, ਉਹ ਅਸੀਂ ਅੱਜ ਦਿਖਾਉਂਦੇ ਹਾਂ। ਇਸ ਨੂੰ ਲੈ ਕੇ ਆਰ ਡੀ ਸੀ ਦਾ ਪੂਰੇ ਸ਼ਹਿਰ ਦੇ ਵਿੱਚ ਨਾਂ ਚੱਲਦਾ ਸਰ। ਆਰ ਡੀ ਸੀ ਦੇ ਵਧੀਆ ਇਹਦਾ ਮੈਨੇਜਮੈਂਟ ਹੈ ਜਿਹੜੀ ਰੇਲਵੇ ਦੀ, ਔਰ ਆਪਣੇ ਜਿਹੜੇ ਦੋਸਤ ਨੇ, ਮਿੱਤਰ ਨੇ, ਜਿਹੜੇ ਜੋ ਕਲੱਬ ਨਾਲ ਜੁੜੇ ਹੋਏ ਹੈ, ਬਹੁਤ ਸ਼ਰਧਾ ਭਾਵਨਾ ਨਾਲ ਇਹਦੀ ਸੇਵਾ ਕਰਦੇ ਨੇ ਔਰ ਪੂਰਾ ਸਹਿਯੋਗ ਕਰਦੇ ਨੇ। ਦਰਸ਼ਕਾਂ ਵੀ ਪੂਰਾ ਸਹਿਯੋਗ ਰਹਿੰਦਾ, ਬੜੀ ਸ਼ਾਂਤੀਪੂਰਵਕ ਨਾਲ ਦੇਖ ਕੇ ਜਾਂਦੇ ਨੇ ਅਤੇ ਰਸ ਲਾਸਟ ਜਦੋਂ ਖਤਮ ਹੋ ਜਾਂਦੀ ਹੈ, ਉਦੋਂ ਵੀ ਲੋਕ ਬੈਠੇ ਰਹਿੰਦੇ ਨੇ ਵੀ ਸੀਨ ਚੱਲੂਗਾ, ਅਤੇ ਇੰਨੀ ਭਾਵਨਾ ਨਾਲ ਲੋਕ ਦੇਖਦੇ। ਸਰ, ਤਕਰੀਬਨ ਕਲਾਕਾਰ ਮੈਨੇਜਮੈਂਟ ਲਾ ਕੇ ਸਾਡੇ ਪਚਪਨ ਤੋਂ ਸੱਠ ਤੱਕ ਕਰਮਚਾਰੀ ਟੋਟਲ ਹੈਗੇ ਆ। ਜੋ ਕਲਾਕਾਰ ਨੇ, ਉਹ ਸਾਡੇ ਰੇਲ ਦੇ ਹੀ ਬੱਚੇ ਆ, ਕੋਈ ਰਿਟਾਇਰ ਦਾ ਬੱਚਾ ਹੈ, ਕੋਈ ਮੌਜੂਦਾ ਡਿਊਟੀ ਵੀ ਕਰਦੇ, ਔਨ ਡਿਊਟੀ ਵੀ ਹੈ, ਅਤੇ ਸਾਰੇ ਤਕਰੀਬਨ ਰੇਲ ਦੇ ਹੀ ਬੱਚੇ ਆ ਸਰ।
ਮੈਂ ਉੱਨੀ ਸੌ ਸਤਾਨਵੇਂ 'ਚ ਇਸ ਕਲੱਬ ਨਾਲ ਜੁੜਿਆ ਹੋਇਆ ਹਾਂ ਅਤੇ ਮੈਂ ਪਿਛਲੇ ਕਾਫੀ ਸਮੇਂ ਤੋਂ ਰਾਮ ਜੀ ਦਾ ਰੋਲ ਕਰ ਰਿਹਾ ਹਾਂ। ਪਹਿਲਾਂ ਦਸ ਸਾਲ ਮੈਂ ਇਸ ਕਲੱਬ 'ਚ ਸੀਤਾ ਰੋਲ ਕਰਦਾ ਰਿਹਾ ਅਤੇ ਇਸ ਵਾਰ ਵੀ ਮੈਂ ਪ੍ਰਭੂ ਸ਼੍ਰੀ ਰਾਮ ਜੀ ਦੀ ਭੂਮਿਕਾ ਨਿਭਾ ਰਿਹਾ। ਸਟਾਰਟਿੰਗ ਜਦੋਂ ਮੈਂ ਕੀਤੀ ਸੀ, ਮੈਂ ਇਸੇ ਕਲੱਬ ਤੋਂ ਸਟਾਰਟ ਕੀਤਾ ਸੀ। ਦੂਜੀ ਕਲੱਬ 'ਚ ਮੈਂ ਕਦੇ ਗਿਆ ਨਹੀਂ ਗਾ। ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੇ ਜੋ ਸਾਡੇ ਅਹੁਦੇਦਾਰ ਨੇ, ਉਹਨਾਂ ਦਾ ਬੜਾ ਪਿਆਰ ਮਿਲਦਾ। ਉਹ ਹਮੇਸ਼ਾ ਸਾਨੂੰ ਆਪਣੇ ਨਾਲ ਲੈ ਕੇ ਚੱਲਦੇ ਨੇ। ਹਰੇਕ ਵਿਵਸਥਾ ਸਰ ਇੱਥੇ, ਟੋਇਲਟ ਦੀ, ਖਾਣ ਪੀਣ ਦੀ, ਬੈਠਣ ਦੀ, ਠੀਕ ਹੈ, ਕਲਾਕਾਰਾਂ ਦੇ ਰਹਿਣ ਦੀ, ਮੀਂਹ ਮੂੰਹ ਦਾ ਇੱਥੇ ਕੋਈ ਇਹੋ ਜਿਹਾ ਕੰਮ ਨਹੀਂ ਹੈ। ਸਾਡੇ ਸੈਕਟਰੀ ਵੀਰ ਸਿੰਘ ਜੀ ਹੈ ਜਿਹੜੇ ਬਹੁਤ ਹੀ ਅੱਛਾ ਉਪਰਾਲਾ ਕਰਦੇ ਆ। ਹਰ ਸਾਲ ਉਹ ਰਮਾਇਣ ਕਰਵਾਉਂਦੇ ਆ। ਪ੍ਰਭੂ ਉਹਨਾਂ ਦੇ ਵੀ ਆਪਣਾ ਆਸ਼ੀਰਵਾਦ ਬਣਾਏ ਰੱਖੇ। ਅਤੇ ਸਾਡੇ ਜਿਹੜੀ ਬਾਕੀ ਮੈਨੇਜਮੈਂਟ ਹੈ, ਸਾਡੇ ਡਾਇਰੈਕਟਰ ਸਾਹਿਬ ਹੈ, ਧਰਮਪਾਲ ਜੀ ਹੈ, ਬਲਰਾਜ ਜੀ ਹੈ, ਜੋ ਵੀ ਹੈ, ਪਰ ਇਹਨਾਂ ਸਾਨੂੰ ਬਹੁਤ ਪਿਆਰ ਮਿਲਦਾ, ਜਿਹਦੇ ਕਰਕੇ ਸਾਨੂੰ ਇਹ ਕਲੱਬ ਛੱਡਣ ਨੂੰ ਜੀਅ ਨਹੀਂ ਕਰਦਾ। ਸਰ, ਜੋ ਇੱਥੇ ਮਾਇਆ ਆਉਂਦੀ ਹੈ, ਮਿਲਦੀ ਸਾਨੂੰ ਹੈ, ਪਰ ਅਸੀਂ ਉਹ ਮਾਇਆ ਕਲੱਬ ਨੂੰ ਹੀ ਦੇ ਜਾਂਦੇ ਹਾਂ। ਨੌਜਵਾਨ ਪੀੜ੍ਹੀ ਦਾ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਨਸ਼ਿਆਂ ਤੋਂ ਦੂਰ ਰਹਿਣ, ਪ੍ਰਭੂ ਸ਼੍ਰੀ ਰਾਮ ਜੀ ਦੇ ਕਹੇ ਹੋਏ ਰਸਤਿਆਂ 'ਤੇ ਚੱਲਣ ਅਤੇ ਆਉਣ, ਇੱਥੇ ਆਉਣ, ਦੇਖਣ ਪ੍ਰਭੂ ਜੀ ਦੀ ਲੀਲਾ ਦੇ ਵਿੱਚ ਕੀ ਕੁਝ ਦਿਖਾਇਆ ਜਾਂਦਾ, ਕਿਵੇਂ ਸ਼ਰਵਣ ਜੀ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਨੇ, ਕਿਵੇਂ ਰਾਮ ਔਰ ਭਰਤ ਜੀ ਦਾ ਪਿਆਰ ਸੀਗਾ ਕਿੰਨਾ, ਜੋ ਅੱਜ ਕੱਲ੍ਹ ਭਰਾਵਾਂ 'ਚ ਨਹੀਂ ਦੇਖਣ ਨੂੰ ਮਿਲਦਾ। ਇਹ ਮੈਂ ਸਾਰੇ ਇਲਾਕਾ ਨੂੰ ਬੇਨਤੀ ਕਰਦਾ ਵੀ ਰਮਾਇਣ ਜ਼ਰੂਰ ਦੇਖਣ।
ਸਨ ਉੱਨੀ ਸੌ ਤਰਾਸੀ ਤੋਂ ਮੈਂ ਇਸ ਲਾਈਨ ਦੇ ਵਿੱਚ ਪਿਆ ਹੋਇਆ ਔਰ ਅੱਜ ਮੈਨੂੰ ਚਾਲੀ ਸਾਲ ਦੇ ਕਰੀਬ ਹੋ ਗਏ ਰੋਲ ਕਰਦੇ ਹੋਏ। ਔਰ ਸਤਾਰਾਂ ਅਠਾਰਾਂ ਸਾਲ ਪਹਿਲਾਂ ਮੈਂ ਹਨੂੰਮਾਨ ਜੀ ਦਾ ਰੋਲ ਕੀਤਾ, ਉਸ ਤੋਂ ਬਾਅਦ ਮੈਂ ਰਾਵਣ ਦਾ ਰੋਲ ਕਰ ਰਿਹਾ। ਸਨ ਦੋ ਹਜ਼ਾਰ 'ਚ ਮੈਂ ਇਸ ਕਲੱਬ 'ਚ ਆਇਆ ਸੀ, ਦੋ ਹਜ਼ਾਰ ਤੋਂ ਅੱਜ ਤੱਕ ਮੈਂ ਇੱਥੇ ਰਾਵਣ ਦਾ ਰੋਲ ਹੀ ਕਰ ਰਿਹਾ।
ਅੱਛਾ, ਕਿਸ ਤਰ੍ਹਾਂ ਲੱਗਦਾ, ਬੜਾ ਲੰਮਾ ਸਮਾਂ ਇਸ ਸੰਸਥਾ ਨੇ ਕੰਮ ਕਰ?
ਬਹੁਤ ਅੱਛਾ ਲੱਗਦਾ ਜੀ ਔਰ ਅੱਛਾ ਵਧੀਆ ਟਾਈਮ ਪਾਸ ਹੁੰਦਾ ਇਸ 'ਚ, ਵਧੀਆ ਲੱਗਦਾ ਅਤੇ ਔਰ ਲੋਕਾਂ ਨੂੰ ਸੰਦੇਸ਼ ਮਿਲਦਾ ਇੱਕ।
ਹੂੰ
ਅਤੇ ਅੱਜ ਮੈਂ ਤਾਂ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹੀ ਕਹੂੰਗਾ ਕਿ ਜਿਹੜੇ ਨਸ਼ੇ ਨੂੰ ਛੱਡ ਕੇ ਅਤੇ ਕਿਸੇ ਕਲਾ ਦੇ ਨਾਲ ਜੁੜਨ, ਤਾਂ ਕਿ ਇਹ ਨਸ਼ਿਆਂ ਤੋਂ ਥੋੜ੍ਹਾ ਰਾਹਤ ਹੋ ਜਾਣ ਅਤੇ ਸੰਸਾਰ 'ਚ ਵਧੀਆ ਸੁੱਖ ਸ਼ਾਂਤੀ, ਅਮਨ ਸ਼ਾਂਤੀ ਰਹੇ।
ਠੀਕ ਹੈ। ਅੱਛਾ, ਆਪਣੇ ਨੌਜਵਾਨ ਜਿਹੜੇ ਆ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਭੁੱਲਦੇ ਜਾ ਰਹੇ।
ਅੱਜ ਦੀ ਜਿਹੜੀ ਪੀੜ੍ਹੀ ਹੈ ਜੀ, ਬਿਲਕੁਲ ਐ ਸਮਝ ਲਓ ਵੀ ਇਹਨੂੰ ਭੁੱਲ ਹੀ ਗਈ। ਜੇ ਉਹਨਾਂ ਨੂੰ ਅਸੀਂ ਕੋਈ ਗੱਲ ਕਹਿੰਦੇ ਵੀ ਆ ਤਾਂ ਗੱਲ ਸੁਣਦੇ ਨਹੀਂ। ਜਿਵੇਂ ਅਸੀਂ ਜਦੋਂ ਨਵੇਂ ਨਵੇਂ ਆਏ ਸੀਗੇ ਇਸ ਲਾਈਨ ਦੇ ਵਿੱਚ, ਤਾਂ ਸਾਨੂੰ ਜੋ ਡਾਇਰੈਕਟਰ ਕੋਈ ਗੱਲ ਦੱਸਦਾ ਸੀ, ਅਸੀਂ ਉਹ ਸੁਣਦੇ ਸੀ, ਅਤੇ ਉਹਨੂੰ ਸਾਨੂੰ ਅਗਰ ਡਾਇਰੈਕਟਰ ਕੋਈ ਗੱਲ ਕਹਿ ਦਿੰਦਾ ਸੀ, ਅਸੀਂ ਮੰਨਦੇ ਵੀ ਸੀਗੇ, ਅਤੇ ਉਹਦਾ ਗੁੱਸਾ ਵੀ ਜੇਕਰ ਸਾਡੇ 'ਤੇ ਕਰਦਾ ਸੀ ਤਾਂ ਵੀ ਅਸੀਂ ਚੁੱਪ ਕਰ ਜਾਂਦੇ ਸੀ। ਮਗਰ ਜੇ ਅੱਜ ਦੇ ਜਵਾਕ ਨੂੰ ਕੋਈ ਗੱਲ ਮਾੜੀ ਜਿਹੀ ਗੁੱਸੇ 'ਚ ਕਹੀ ਜਾਵੇ ਤਾਂ ਜਵਾਕ ਕਹਿੰਦਾ ਮੈਂ ਤਾਂ ਰੋਲ ਹੀ ਨਹੀਂ ਕਰਨਾ, ਮੈਂ ਤਾਂ ਚੱਲਿਆ ਜੀ ਆਪਦੇ ਘਰ ਨੂੰ। ਤਾਂ ਮੈਂ ਤਾਂ ਇਹ ਬੱਚਿਆਂ ਨੂੰ ਕਹੂੰਗਾ ਵੀ ਇਹ ਜਿਹੜਾ ਆਪਣਾ ਪੁਰਾਣਾ ਕਲਚਰ ਹੈ, ਇਹਨੂੰ ਤੁਸੀਂ ਭੁੱਲੋ ਨਾ ਅਤੇ ਇਸ 'ਤੇ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਤਾਂ ਕਿ ਵੀ ਆਉਣ ਵਾਲੇ ਟਾਈਮ 'ਚ ਇਹ ਜਿੰਦਾ ਰਹਿ ਸਕੇ।
ਇਹਨਾਂ ਵੱਲੋਂ ਲਗਾਤਾਰ ਇਸ ਜਿਹੜੀ ਸੌ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਰਾਮਲੀਲਾ ਨੂੰ ਚੱਲਦਿਆਂ, ਇਸ ਨੂੰ ਲਗਾਤਾਰ ਜਿਹੜਾ ਹੈਗਾ ਅੱਗੇ ਤੋਰਿਆ ਜਾ ਰਿਹਾ ਹੈ। ਸੋ ਇਹ ਇਤਿਹਾਸ ਨੂੰ ਸਾਂਭ ਰਹੇ ਨੇ। ਇਹਨਾਂ ਦੇ ਇਸ ਕਦਮ ਦੀ ਜਿੱਥੇ ਸ਼ਲਾਘਾ ਕਰਨੀ ਬਣਦੀ ਹੈ, ਉੱਥੇ ਬਣਦਾ ਸਹਿਯੋਗ ਵੀ ਦੇਣਾ ਚਾਹੀਦਾ, ਕਿਉਂਕਿ ਇਹ ਇਤਿਹਾਸਕ ਚੀਜ਼ਾਂ ਨੂੰ ਸਾਂਭ ਰਹੇ ਨੇ। ਇਹ ਇਤਿਹਾਸਕ ਚੀਜ਼ਾਂ ਨੂੰ ਸਾਂਭਣ ਲਈ ਵੱਡਾ ਖਰਚ ਆਉਂਦਾ, ਸੋ ਲੋਕਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।